ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਐਸ ਬੇਟੀ ਦੇ ਵਾਲ ਬਿਲਕੁਲ ਖਤਮ ਹੋ ਚੁੱਕੇ ਸੀ ਤੇ ਹੁਣ ਇਹ ਬੇਟੀ ਮੇਰੀ ਨੂੰ ਪੰਜ ਵਾਰੀ ਹੋ ਗਿਆ ਆਉਂਦੀ ਨੂੰ। ਕਿਉਂ ਪੁੱਤਰ, ਕਿਉਂ ਜੀ?
ਹਾਂ ਜੀ।
ਪੰਜ ਵਾਰੀ ਆਈ ਏ?
ਹਾਂ ਜੀ।
ਕੋਈ ਇਹਦੇ ਸਿਰ 'ਚ ਦਵਾਈ ਲਾਣ ਜੋਗੇ ਤੇ ਨਹੀਂ ਦਿੱਤੀ ਤੁਹਾਨੂੰ?
ਨਾ ਜੀ।
ਕੀ ਦੇਨੇ ਆਂ ਅਸਾਂ?
ਤੇਲ ਜੀ।
ਤੇਲ ਕਿਹੜਾ, ਉਹ ਤੁਸਾਂ ਘਰੋਂ ਲਿਆਉਂਦੇ ਹੋ ਜਾਂ ਕਿਵੇਂ?
ਘਰੋਂ ਲਿਆਉਂਦੇ, ਘਰੋਂ।
ਆਪਣਾ ਘਰੋਂ ਤੇਲ ਬੱਚੇ ਲੈ ਕੇ ਆਉਂਦੇ ਆ ਤੇ ਅਸਾਂ ਉਹੀ ਤੇਲ ਨੂੰ ਸਤਿਗੁਰ ਦੀ ਰਹਿਮਤ ਦੇ ਸਦਕੇ ਪੜ੍ਹ ਕੇ ਦੇ ਦਿੰਨੇ ਆਂ ਤੇ ਬੱਚਿਆਂ ਦੇ ਵਾਲ ਆ ਜਾਂਦੇ ਆ। ਤੇ ਜਿਨ੍ਹਾਂ ਦੇ ਸਿਰ 'ਚ ਕੀੜਾ ਲੱਗ ਜਾਂਦਾ ਹੈ, ਉਹ ਮੇਰੀਆਂ ਧੀਆਂ ਪਿੰਡ ਸੈਦ ਖੇੜੀ ਖਜੂਰ ਪੀਰ ਕਲੋਨੀ 'ਚ ਹਫ਼ਤੇ 'ਚ ਇੱਕ ਦਿਨ ਹੀ ਅਸਾਂ ਸਿਰ ਦੇ ਵਾਲਾਂ ਦਾ ਕੰਮ ਕਰਨੇ ਆਂ। ਕੋਈ ਵੀ ਬੇਟੀ ਦੇ ਵਾਲ ਖਰਾਬ ਹੋ ਗਏ ਹੋਣ ਜਾਂ ਬੇਟੇ ਦੇ ਖਰਾਬ ਹੋ ਗਏ ਹੋਣ ਤੇ ਆਪਣੇ ਵਾਲਾਂ ਦਾ ਇਲਾਜ ਕਰਵਾ ਸਕਦੇ ਨੇ। ਅਸਾਂ ਯੂਟਿਊਬ ਤੇ ਚੈਨਲ ਬਣਾਇਆ ਹੈ, ਉਹਦੇ ਵਿੱਚ ਵੀ ਤੁਸਾਂ Teja Singh 340 ਨੰਬਰ ਭਰ ਕੇ ਤੇ ਵੀਡੀਓ ਕੱਢ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਹੁਣ ਕਿਵੇਂ ਹੈ ਗੁੜੀਆ?
ਠੀਕ ਹੈ ਜੀ ਹੁਣ।
ਹੁਣ ਗੁੜੀਆ ਠੀਕ ਹੈ। ਗੁੜੀਆ, ਕਿਵੇਂ ਪੁੱਤਰ ਹੁਣ ਤੇਰਾ ਸਿਰ?
ਜੀ, ਠੀਕ ਹੈ।
ਕਿੰਨੀ ਵਾਰੀ ਵੇਖਿਆ ਬੇਟੇ ਮੈਂ?
ਜੀ, ਪੰਜ ਵਾਰ।
ਪੰਜ ਵਾਰੀ, ਬਿਲਕੁਲ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।